ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਵੀਰਵਾਰ ਤੇ ਮੀਂਹ ਪੈ ਰਿਹਾ। ਵੱਜੇ ਹੋਏ ਨੇ ਸਵੇਰ ਦੇ, ਦੁਪਹਿਰ ਦੇ ਬਾਰਾਂ ਕੁ ਵੱਜੇ ਹੋਏ ਨੇ। ਤੇ ਚਲੋ ਆਪਾਂ ਸੋਚਿਆ ਵੀ ਆਪਾਂ ਕੁਛ ਬਣਾ ਲੈਂਦੇ ਹਾਂ, ਹੁਣ ਮੌਸਮ ਠੰਡਾ ਹੋਇਆ ਵਿਆ। ਤੇ ਆਪਾਂ ਬਣਾਏ ਨੇ ਮਾਲਪੂੜੇ ਤੇ ਨਾਲ ਹੀ ਬਣਾਏ ਨੇ ਪਕੌੜੇ। ਤੇ ਉਦੋਂ ਨੂੰ ਚਲੋ ਜਵਾਕਾਂ ਦਾ ਟਾਈਮ ਹੋ ਗਿਆ ਸਕੂਲੋਂ ਆਉਣ ਦਾ, ਉਹ ਆ ਗਏ ਸਕੂਲੋਂ। ਤੇ ਆਹ ਦੇਖੋ ਜੀ, ਸਕੂਲੋਂ ਆ ਗਏ ਨੇ। ਕੀ ਕਿਹਾ ਸੀ?
ਪਕੌੜੇ ਬਣਾਏ?
ਹਾਂਜੀ।
ਪਕੌੜੇ ਬਣਾਏ?
ਹਾਂ।
ਚਟਨੀ ਹੈਗੀ ਆ?
ਹੈਗੀ ਆ।
ਕਿੱਥੇ?
ਹੂੰ।
ਬੈਗ ਫੜਾ ਦੇ।
ਪੂੜੇ ਵੀ ਬਣਾਏ?
ਪੂੜੇ ਵੀ ਬਣਾਏ ਆ।
ਬੈਗ ਮੈਨੂੰ ਫੜਾ ਦੇ ਪੁੱਤ।
ਆਹ।
ਜਾਂ ਹੋਰ ਵੀ ਲਾਉਣਾ ਕੁਛ?
ਪਕੌੜੇ ਵੀ ਕੋਤੇ ਲਾਉਣਾ।
ਸਾਰਾ ਕੁਝ ਦੇਣਾ ਕਿਸੇ ਦਾ।
ਮੰਮਾ।
ਹਾਂ।
ਮੰਮਾ, ਸਾਂਬੜਾ ਜੀ ਜਿਹੜਾ ਅੱਜ ਸਵੇਰੇ ਮੇਰੇ ਬੱਚਾ ਪਾਉਂਦਾ
ਹਾਂ।
ਹੈ ਸਾਂਬੜਾ।
ਹਾਂ।
ਹਾਏ, ਆ ਕੀ ਹੋ ਗਿਆ?
ਕੀ ਹੋ ਗਿਆ?
ਆਪਣੀ ਨਿੰਮ ਵੀ ਉਲਟਾ।
ਫੇਰ
ਨਹੀਂ।
ਹੈਗੀ ਆ।
ਹਾਂਜੀ, ਚਲੋ ਜੀ, ਖਾਂਦੇ ਆ ਫਿਰ ਪਕੌੜੇ ਸਾਰੇ ਜਾਣੇ ਤੇ ਨਾਲੇ ਬਣਾਈ ਆ ਗਰਮਾ ਗਰਮ ਚਾਹ। ਤੁਸੀਂ ਵੀ ਖਾ ਲਓ, ਆ ਜਾਓ ਸਾਰੇ ਜਾਣੇ, ਗਰਮਾ ਗਰਮ ਪਕੌੜੇ ਤੇ ਮਾਲਪੂੜੇ। ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਸ਼ਨੀਵਾਰ ਦਾ ਦਿਨ ਤੇ ਵੱਜ ਚੁੱਕੇ ਨੇ ਸਵੇਰ ਦੇ ਪੰਜ, ਪੌਣੇ ਪੰਜ ਦਾ ਟਾਈਮ ਆ। ਤੇ ਉਸ ਦਿਨ ਵੀ ਵੀਰਵਾਰ ਨੂੰ ਸ਼ਾਮ ਨੂੰ ਫਿਰ ਵੀਡੀਓ ਬਣਾਈ ਨਹੀਂ ਗਈ, ਤਾਂ ਕਰਕੇ ਆਪਾਂ ਵੀ ਇਹ ਦੋ ਦਿਨਾਂ ਦੀ ਵੀਡੀਓ ਇਕੱਠੀ ਬਣਾਈ ਆ। ਤੇ ਹੁਣ ਮੈਂ ਸਵੇਰਿਓਂ ਬਣਾਈ ਆ, ਪਹਿਲਾਂ ਚਾਹ ਰੱਖਤੀ ਗੈਸ 'ਤੇ ਤੇ ਨਾਲ ਹੀ ਕੈਂਪਰ ਭਰ ਲਿਆ ਚਾਹ ਬਣਦੀ ਬਣਦੀ। ਤੇ ਉਸ ਤੋਂ ਬਾਅਦ 'ਚ ਮਧਾਣੀ ਲਗਾਤੀ ਕੈਨੀ 'ਚ, ਤੇ ਮਧਾਣੀ ਲਗਾ ਕੇ ਉਸ ਤੋਂ ਬਾਅਦ 'ਚ ਨਾਲ ਹੀ ਚਾਹ ਬਣ ਗਈ। ਤੇ ਉਸ ਤੋਂ ਬਾਅਦ 'ਚ ਮੈਂ ਮਾਂਜ ਲਏ, ਸਾਫ਼ ਕਰ ਲਏ ਭਾਂਡੇ ਤੇ ਚਾਹ ਪੀਣ ਵਾਸਤੇ। ਤੇ ਉਸ ਤੋਂ ਬਾਅਦ 'ਚ ਚਾਹ ਸਾਰਿਆਂ ਨੂੰ ਫੜਾਤੀ ਤੇ ਚਾਹ ਪੀ ਲਈ ਸਾਰਿਆਂ ਨੇ। ਤੇ ਹਾਂਜੀ, ਹੁਣ ਹੋ ਗਏ ਨੇ ਦਸ ਵੱਜ ਗਏ ਹੋਣਗੇ ਹੁਣ ਟਾਈਮ। ਤੇ ਗਰਮੀ ਬਹੁਤ ਆ ਅੱਜ, ਕਿਉਂਕਿ ਮੀਂਹ ਪੈਣ ਤੋਂ ਬਾਅਦ 'ਚ ਗਰਮੀ ਹੋ ਜਾਂਦੀ ਆ। ਤੇ ਹੁਣ ਸਾਰਾ ਕੰਮ ਨਿਬੜ ਚੁੱਕਿਆ ਤੇ ਸਫਾਈ ਵਗੈਰਾ ਵੀ ਹੋ ਗਈ, ਝਾੜੂ ਪੋਚਾ ਲੱਗ ਗਿਆ। ਤੇ ਅੱਜ ਮੈਂ ਬਣਾਈ ਹੈ ਚਟਨੀ ਤੇ ਹੁਣ ਮੈਂ ਲੱਗੀ ਹਾਂ ਰੋਟੀ ਖਾਣ। ਤੇ ਆਪਾਂ ਇੱਥੇ ਹੀ ਕਰਦੇ ਹਾਂ blog the and. Okay, bye bye.